ਕੰਗਣਾ ਰਣੌਤ, ਵਿਵਾਦ ਦਾ ਦੂਜਾ ਨਾਮ, ਕਲੇਸ਼ ਦਾ ਦੂਜਾ ਨਾਮ। ਹੁਣ ਇਹ ਕਲੇਸ਼ ਆਪਣੇ ਘਰੇ ਪੈ ਰਿਹਾ ਉਹਨਾਂ ਦੇ। ਪਹਿਲਾਂ ਉਹ ਵਿਵਾਦਤ ਬੋਲ ਬੋਲ ਕੇ ਦੂਏ ਲਈ ਮੁਸੀਬਤ ਖੜ੍ਹੀ ਕਰਦੀ ਸੀ, ਪਰ ਹੁਣ ਉਹ ਆਪਣਿਆਂ ਲਈ, ਆਪਣੀ ਪਾਰਟੀ ਲਈ, ਆਪਣੇ ਲੀਡਰਾਂ ਲਈ, ਆਪਣੇ ਆਕਾਵਾਂ ਲਈ ਕਹਿੰਦੇ ਨਵਾਂ ਕਲੇਸ਼ ਖੜ੍ਹਾ ਕਰ ਰਹੀ ਆ। ਜੀ ਹਾਂ, ਕੰਗਣਾ ਰਣੌਤ ਨੇ ਇੱਕ ਵਾਰ ਫੇਰ ਲੰਘੇ ਕੱਲ੍ਹ ਤਿੰਨ ਖੇਤੀ ਕਾਨੂੰਨ ਵਾਪਸ ਲਿਆਉਣ ਦਾ ਹਰਾ ਨਾਅਰਾ ਮਾਰਤਾ। ਕਹਿੰਦੀ ਜੀ ਇਹ ਤਾਂ ਬੜੇ ਚੰਗੇ ਸੀਗੇ, ਇਹ ਤਾਂ ਜੀ ਵਾਪਸ ਆਉਣੇ ਚਾਹੀਦੇ ਨੇ, ਇਹ ਤਾਂ ਕਿਸਾਨਾਂ ਦੀ ਭਲਾਈ ਲਈ ਸੀ। ਕੁਝ ਸੂਬਿਆਂ ਨੇ, ਕੁਝ ਜਥੇਬੰਦੀਆਂ ਨੇ ਹੀ ਵਿਰੋਧ ਕੀਤਾ। ਕਹਿੰਦੀ ਕਿਸਾਨ ਜਥੇਬੰਦੀਆਂ ਨੂੰ ਖੁਦ ਮੰਗਣਾ ਚਾਹੀਦਾ ਜੀ ਕਿ ਤਿੰਨ ਖੇਤੀ ਕਾਨੂੰਨ ਵਾਪਸ ਲਿਆਂਦੇ ਜਾਣ। ਪੈ ਗਈ ਤਰਸੱਲੀ। ਵਿਰੋਧੀਆਂ ਤਾਂ ਬੋਲਣਾ ਹੀ ਬੋਲਣਾ ਸੀ, ਭਾਜਪਾ ਵਾਲਿਆਂ ਦੇ ਆਪਣੇ ਪਸੀਨੇ ਛੁੱਟ ਗਏ। ਕਿਹਾ ਕੀ ਤੀਏ ਦਿਨ ਕਲੇਸ਼ ਪਾਉਂਦੀ ਹੈ। ਕਿਸਾਨੀ ਮਸਲੇ ਤੇ ਬੀਬੀ ਦਾ ਇਹ ਤੀਜਾ ਬਿਆਨ ਹੈ। ਵੈਸੇ ਕਲੇਸ਼ੀ ਬਿਆਨ ਦੇਣ ਲਈ ਉਹ ਜਾਣੀ ਜਾਂਦੀ ਹੈ। ਦੋ ਬਿਆਨ ਪਹਿਲਾਂ ਦੇ ਚੁੱਕੀ ਹੈ, ਤੀਜਾ ਇਹ ਹੈ। ਤੇ ਜਿੱਦਾਂ ਹੀ ਇਹਦਾ ਬੋਲ ਆਏ, ਹਰਿਆਣੇ ਦੀ ਭਾਜਪਾ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹਨਾਂ ਨੇ ਦਿੱਲੀ ਤੱਕ ਤਾਰਾਂ ਖੜਕਾਈਆਂ ਕਿ ਜਨਾਬ ਚੋਣਾਂ ਦੇ ਦਿਨ ਨੇ, ਹੈਂ, ਜਾਟ ਵੋਟ ਤੇ ਜੱਟ ਵੋਟ ਸਾਨੂੰ ਪਹਿਲਾਂ ਨਹੀਂ ਪੈ ਰਹੀ, ਹੈ ਨਾ, ਜੇ ਮਾੜੀ ਮੋਟੀ ਪੈਣ ਦੀ ਆਸ ਅਸੀਂ ਬੰਨ੍ਹੀ ਜਾਂਦੀ ਹੈ ਕਿਸੇ ਪਿੰਡ 'ਚ ਚਾਰ ਘਰ ਅਸੀਂ ਆਪਣਾ ਜੋੜਨ ਦੀ ਕੋਸ਼ਿਸ਼ ਕਰਦੇ ਹਾਂ, ਇਹੋ ਜਿਹਾ ਬਿਆਨ ਫਿਰ ਕਲੇਸ਼ ਖੜ੍ਹਾ ਕਰ ਦਿੰਦਾ, ਇਹਨੂੰ ਸਮਝਾਓ ਜੀ, ਇਹਨੂੰ ਰੋਕੋ ਜੀ। ਤੇ ਬਿਲਕੁਲ ਜੀ, ਆਖਰ ਕੰਗਣਾ ਨੂੰ ਕਹਿੰਦੇ ਜੀ ਜਿਹੜੇ ਰਾਸ਼ਟਰੀ ਪ੍ਰਧਾਨ ਨੇ ਜੇਪੀ ਨੱਡਾ, ਉਹ ਤੋਂ ਵੀ ਝਾੜਾਂ ਪਈਆਂ, ਆਕਾਵਾਂ ਤੋਂ ਵੀ ਝਾੜਾਂ ਪਈਆਂ, ਤੇ ਸਾਰਿਆਂ ਦੀਆਂ ਝਾੜਾਂ ਤੋਂ ਬਾਅਦ ਬੀਬੀ ਨੂੰ ਵੀਡੀਓ ਬਣਾ ਕੇ, ਮਤਲਬ ਮਾਫੀ ਤਾਂ ਨਹੀਂ ਕਹਿ ਸਕਦੇ ਕਿਉਂਕਿ ਉਹਨੇ ਮਾਫੀ ਸ਼ਬਦ ਨਹੀਂ ਵਰਤਿਆ, ਉਹਨੇ ਡਿਸਪੁਆਇੰਟ, ਕਹਿੰਦੀ ਜੇ ਮੈਂ ਕਿਸੇ ਨੂੰ ਡਿਸਪੁਆਇੰਟ ਕੀਤਾ ਤਾਂ ਮੈਂ ਆਪਣੇ ਸ਼ਬਦ ਵਾਪਸ ਲੈਂਦੀ ਹਾਂ। ਮਤਲਬ ਉਹਨੇ ਅਫਸੋਸ ਪ੍ਰਗਟਾਇਆ, ਉਹਨੇ ਕਿਹਾ ਕਿ ਮੈਨੂੰ ਅਫਸੋਸ ਹੈ ਜੇ ਮੈਂ ਇਹ ਕਹਿ ਬੈਠੀ, ਮੈਂ ਆਪਣੇ ਸ਼ਬਦ ਵਾਪਸ ਲੈਂਦੀ ਹਾਂ। ਕੰਗਣਾ ਨੇ ਆਪਣੇ ਬਿਆਨ ਦੀ ਸਫਾਈ ਦਿੱਤੀ ਹੈ। ਉਸ ਦੇ ਬਿਆਨ ਨੂੰ ਲੈ ਕੇ ਬੀਜੇਪੀ ਨੂੰ ਘੇਰਿਆ ਜਾਣ ਲੱਗ ਪਿਆ ਸੀ। ਹੈਂ, ਹਰਿਆਣਾ ਚੋਣਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਕੰਗਣਾ ਦੇ ਬਿਆਨ ਤੇ ਭਾਜਪਾ ਵਾਲੇ ਲਾਲ ਪੀਲੇ ਹੋ ਗਏ ਸੀਗੇ ਤੇ ਬੀਜੇਪੀ ਦੇ ਬੁਲਾਰੇ ਗੌਰਵ ਭਾਟੀਆ ਨੇ ਤਾਂ ਸਾਫ਼ ਕਹਿਤਾ ਸੀਗਾ, ਵੀਡੀਓ ਜਾਰੀ ਕਰਕੇ ਕਿਹਾ ਸੀਗਾ ਕਿ ਕੰਗਣਾ ਨੂੰ ਤਿੰਨ ਖੇਤੀ ਕਾਨੂੰਨਾਂ ਤੇ ਬੋਲਣ ਦਾ ਪਾਰਟੀ ਵੱਲੋਂ ਕੋਈ ਅਧਿਕਾਰ ਨਹੀਂ, ਉਹਨੂੰ ਕੋਈ ਹੱਕ ਨਹੀਂ ਦਿੱਤਾ ਗਿਆ। ਕੰਗਣਾ ਨੇ ਕਿਹਾ ਕੀ ਸੀਗਾ ਕਿ ਮੇਰੀ ਇਸ ਗੱਲ ਨਾਲ ਕਹਿੰਦੇ ਬਹੁਤ ਲੋਕਾਂ ਨੂੰ ਨਿਰਾਸ਼ਾ ਹੋਈ ਹੈ। ਹੈਂ, ਕੰਗਣਾ ਨੇ ਆਪਣੇ ਟਵੀਟ ਦੇ ਉੱਤੇ, ਜਿਹੜਾ ਐਕਸ ਬਣ ਗਿਆ ਹੁਣ, ਵੀਡੀਓ ਜਾਰੀ ਕਰਕੇ ਕਿਹਾ ਕਿ ਬੀਤੇ ਕੁਝ ਦਿਨਾਂ ਤੋਂ ਮੀਡੀਆ 'ਚ ਮੇਰੇ ਵੱਲੋਂ ਖੇਤੀ ਕਾਨੂੰਨਾਂ ਨੂੰ ਲੈ ਕੇ ਕੁਝ ਸਵਾਲ ਸੀਗੇ। ਮੇਰਾ ਇਹ ਸੁਝਾਅ ਸੀਗਾ ਕਿ ਕਿਸਾਨਾਂ ਨੂੰ ਇਸ ਦੁਬਾਰਾ ਇਹਦੇ ਵਿਚਾਰ ਕਰਨਾ ਚਾਹੀਦਾ, ਪਰ ਪ੍ਰਧਾਨ ਮੰਤਰੀ ਮੋਦੀ ਜੀ ਹੋਰਾਂ ਨੇ ਜਿਵੇਂ ਇਸ ਨੂੰ ਵਾਪਸ ਲਿਆ, ਸੋ ਇਸ ਲਈ ਕਹਿੰਦੇ ਜੀ ਮੋਦੀ ਜੀ ਦੇ ਬੋਲਾਂ ਦੇ ਉੱਤੇ ਸਾਨੂੰ ਖਰੇ ਉਤਰਨਾ ਚਾਹੀਦਾ। ਸੋ ਮੈਂ ਜੇ ਉਹ ਕਹਿ ਬੈਠੀ ਤਾਂ ਮੈਂ ਆਪਣੇ ਬੋਲ ਵਾਪਸ ਲੈਂਦੀ ਹਾਂ ਕਿ ਮੇਰੇ ਜੇ ਬੋਲਾਂ ਨਾਲ ਕਿਸੇ ਨੂੰ ਦੁੱਖ ਪਹੁੰਚਿਆ ਹੈ ਨਾ, ਤਾਂ ਮੈਂ ਬੋਲ ਵਾਪਸ ਲੈਂਦੀ ਹਾਂ, ਮੈਨੂੰ ਅਫਸੋਸ ਹੈ।
23 ਤਰੀਕ ਦੀ ਗੱਲ ਹੈ, 23 ਸਤੰਬਰ ਨੂੰ ਕੰਗਣਾ ਨੇ ਬਿਆਨ ਦਿੱਤਾ ਸੀ ਤਿੰਨ ਖੇਤੀ ਕਾਨੂੰਨਾਂ ਦੇ ਹੱਕ 'ਚ ਕਿ ਕਾਨੂੰਨ ਲਿਆਂਦੇ ਜਾਣ, ਜਥੇਬੰਦੀਆਂ ਮੰਗ ਕਰਨ। ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਉਹਦੇ ਤੇ ਸਵਾਲ ਖੜ੍ਹੇ ਕੀਤੇ। ਜਥੇਬੰਦੀਆਂ ਦੇ ਆਗੂਆਂ ਨੇ ਵੀ ਕਿਹਾ ਕਿ ਬੀਬੀ ਕਮਲੀ ਹੋ ਗਈ ਭਾਈ, ਬੀਬੀ ਨੂੰ ਸਮਝਾਓ ਭਾਈ, ਹੈ ਨਾ, ਬੀਬੀ ਉਲ ਜਲੂਲ ਬੋਲਦੀ ਹੈ। ਲੀਡਰਾਂ ਦੇ ਵੀ ਬਿਆਨ ਸ਼ੁਰੂ ਹੋ ਗਏ। ਕਈਆਂ ਨੇ ਇਸ ਮਾਮਲੇ ਤੇ ਕੰਨ ਧਰਨਾ ਸ਼ੁਰੂ ਕਰਤਾ, ਦਿੱਲੀ ਤੋਂ ਪੁੱਛ ਪੜਤਾਲ ਸ਼ੁਰੂ ਕਰਤੀ ਕਿਤੇ ਕਿ ਬੀਜੇਪੀ ਦਾ ਏਜੰਡਾ ਤਾਂ ਨਹੀਂ ਹੈ ਕਿ ਬੀਜੇਪੀ ਇਹਦੇ ਰਾਹੀਂ ਮਾਹੌਲ ਚੈੱਕ ਕਰ ਰਹੀ ਹੋਵੇ ਦੁਬਾਰਾ। ਇਸ ਪ੍ਰਕਿਰਿਆ ਤੇ ਵੀ ਗੱਲ ਸ਼ੁਰੂ ਹੋ ਗਈ। ਭਾਜਪਾ ਨੇ ਪਹਿਲਾਂ ਤਾਂ ਬਿਆਨ ਤੋਂ ਕਿਨਾਰਾ ਕੀਤਾ ਹੈ। ਭਾਜਪਾ ਦੇ ਬੁਲਾਰੇ ਆਪਾਂ ਗੌਰਵ ਭਾਟੀਆ ਦੇ ਨਾਲ ਗੱਲ ਕਰ ਚੁੱਕੇ ਹਾਂ। ਉਹਨੇ ਕਿਉਂਕਿ ਹਰਿਆਣਾ ਦਾ ਫਿਕਰ ਸੀ, ਹਰਿਆਣਾ ਚੋਣਾਂ ਨੇ, ਜਾਟ ਵੋਟ ਉੱਥੇ ਵੱਡੀ ਗਿਣਤੀ 'ਚ ਹੈ, ਸੋ ਉੱਥੇ ਪੰਜਾਬੀ ਸਿੱਖ ਜੱਟ ਵੋਟ ਵੀ ਹੈਗੀ ਹੈ, ਸੋ ਇਹ ਸਾਰਿਆਂ ਤੇ ਅਸਰ ਪੈ ਰਿਹਾ ਸੀ। ਸੋ ਉਹਨਾਂ ਨੇ ਕਿਹਾ ਕਿ ਵੀ ਇਹਦਾ ਨਿੱਜੀ ਬਿਆਨ ਹੈ, ਪਾਰਟੀ ਦੇ ਨਾਲ ਕੋਈ ਸੰਬੰਧ ਨਹੀਂ, ਪਾਰਟੀ ਨੇ ਉਸ ਨੂੰ ਅਧਿਕਾਰਤ ਵੀ ਨਹੀਂ ਕੀਤਾ ਇਹੋ ਜਿਹੇ ਬਿਆਨਾਂ ਇਹ ਕਿਸਾਨੀ ਮਸਲਿਆਂ ਤੇ ਜਾਂ ਤਿੰਨ ਖੇਤੀ ਕਾਨੂੰਨਾਂ ਤੇ ਬੋਲਣ ਦੇ ਲਈ, ਸੋ ਅਸੀਂ ਇਹਦਾ ਖੰਡਨ ਕਰਦੇ ਹਾਂ। ਉਹਨਾਂ ਨੇ ਆਪਣੀ ਜਾਨ ਛਡਾਈ ਮਸਾਂ। ਬਾਕੀ ਪਾਰਟੀਆਂ ਜਿਹੜੀਆਂ ਭਾਜਪਾ ਦੇ ਨਾਲ ਸਹਿਯੋਗੀ ਦਲ ਨੇ, ਉਹਨਾਂ ਨੇ ਵੀ ਚੰਗੀ ਖਰੀ ਖੋਟੀ ਸੁਣਾਈ ਕਿ ਵੀ ਆਹ ਕੰਗਣਾ ਕੀ ਕਹਿੰਦੀ ਹੈ ਤੀਏ ਦਿਨ, ਇਹ ਤਾਂ ਮੁਸ਼ਕਲ ਖੜ੍ਹੀ ਕਰਦੀ ਹੈ, ਇਹ ਮਦਦ ਕਿਹਦੀ ਕਰ ਰਹੀ ਹੈ, ਕਹਿੰਦੇ ਇਹੋ ਜਿਹਾ ਬੋਲ ਬੋਲ ਕੇ, ਇਹ ਹਿਸਾਬ ਲਾ ਲਵੇ ਜੀ ਭਾਜਪਾ। ਚਲੋ ਉੱਥੇ ਪਹਿਲੂ ਆ ਗਿਆ। ਇਹ ਤੋਂ ਬਾਅਦ ਕਾਂਗਰਸੀਆਂ ਨੂੰ ਵੀ ਮੌਕਾ ਮਿਲ ਗਿਆ। ਕਾਂਗਰਸੀ ਤਾਂ ਹਰਿਆਣਾ ਦੇ ਸਟੇਜਾਂ ਤੋਂ ਬੋਲਣ ਲੱਗ ਗਏ। ਅਗਲੇ ਕਹਿੰਦੇ ਜੀ ਦੇਖ ਲਓ, ਇਹ ਤਿੰਨ ਖੇਤੀ ਕਾਨੂੰਨ ਫਿਰ ਲਿਆਉਣ ਨੂੰ ਫਿਰਦੇ ਨੇ, ਹੁਣ ਸੋਚ ਲਓ ਕੀ ਕਰਨਾ ਹੈ ਨਾ। ਉਹ ਕਹਿੰਦੇ ਜੇ ਦਮ ਹੈ ਜੀ ਬੀਜੇਪੀ ਲਿਆ ਕੇ ਦੇਖ ਲਵੇ, ਕੇਂਦਰ ਦੀ ਸਰਕਾਰ ਹੈਗੀ ਹੈ, ਮਤਲਬ ਚੈਲੰਜ ਕਰਨ ਲੱਗ ਪਏ ਉਹ। ਕਿਸੇ 'ਚ ਦਮ ਹੀ ਨਹੀਂ ਕਹਿੰਦੇ, ਹੁਣ ਕਿਵੇਂ ਲਿਆ ਲੈਣਗੇ। ਬਿਲਕੁਲ ਜੀ, 380 ਦਿਨਾਂ ਤੋਂ ਵੱਧ ਕਿਸਾਨ ਅੰਦੋਲਨ ਦਿੱਲੀ ਦੀਆਂ ਬਰੂਹਾਂ ਤੇ ਚੱਲਿਆ, 700 ਤੋਂ ਵੱਧ ਕਿਸਾਨ ਸ਼ਹੀਦ ਹੋਇਆ, ਤਾਂ ਆਖਰ ਅੱਖ ਝੱਬਿਆ ਕੇਂਦਰ ਸਰਕਾਰ ਨੇ, ਤਾਂ ਵਾਪਸ ਲਏ ਨੇ ਕਾਨੂੰਨ। ਤੇ ਕਿਤੇ ਨਾ ਕਿਤੇ ਮਨਸ਼ਾ ਪਈ ਹੈ ਜਿੱਥੋਂ ਇਹ ਗੱਲਾਂ ਨਿਕਲਦੀਆਂ ਨੇ ਕਿ ਮੀਟਿੰਗਾਂ 'ਚ ਕਦੇ ਵਿਚਾਰਿਆ ਜਾਂਦਾ ਇਹ ਪਹਿਲੂ, ਕਦੇ ਕਿਸੇ ਚਰਚਾ 'ਚ ਆ ਜਾਂਦਾ। ਕੰਗਣਾ ਦੇ ਮੂੰਹ ਤੇ ਕਿਉਂ ਆਇਆ, ਸਵਾਲ ਤਾਂ ਹੈਗਾ। ਹਾਂ, ਹੁਣ ਤਾਂ ਅਕਾਲੀ ਦਲ ਵੀ ਬੋਲਿਆ, ਜਿਹੜਾ ਅਕਾਲੀ ਦਲ ਉਸ ਸਮੇਂ ਤਿੰਨ ਖੇਤੀ ਕਾਨੂੰਨਾਂ ਦੇ ਹੱਕ 'ਚ ਗੋਗੇ ਗਾਉਂਦਾ ਸੀ, ਤੋਮਰ ਦੀਆਂ ਚਿੱਠੀਆਂ ਲਿਆ ਲਿਆ ਦਿਖਾਉਂਦਾ ਸੀ, ਹੁਣ ਤਾਂ ਉਹ ਅਕਾਲੀ ਦਲ ਵੀ ਕਹਿੰਦਾ ਕਿ ਕੰਗਣਾ ਨੂੰ ਪਾਰਟੀ 'ਚੋਂ ਬਾਹਰ ਕੀਤਾ ਜਾਣਾ ਚਾਹੀਦਾ ਜੀ, ਭਾਜਪਾ ਉਹਨੂੰ ਬਾਹਰ ਕਰੇ ਜੀ, ਉਹ 'ਚੋਂ ਲੋਕ ਸਭਾ ਦੀ ਮੈਂਬਰੀ ਉਹਦੀ ਖਾਰਜ ਕਰੇ ਜੀ, ਹੈ ਨਾ। ਇਹੋ ਜਿਹੀਆਂ ਗੱਲਾਂ, ਇਹ ਏਜੰਡਾ ਜੀ ਕਹਿੰਦੇ ਕਿਸਾਨਾਂ ਦੇ ਵਿਰੁੱਧ ਬੀਜੇਪੀ ਦਾ, ਉਸ ਨੂੰ ਪਾਲਿਆ ਜਾ ਰਿਹਾ। ਸੋ ਕੰਗਣਾ ਆਪਣੇ ਅਜਿਹੇ ਵਿਵਾਦਤ ਬੋਲਾਂ ਦੇ ਨਾਲ ਚਰਚਾ 'ਚ ਤਾਂ ਰਹਿੰਦੀ ਆ, ਪਰ ਜੇ ਮੈਂ ਕਿਸਾਨੀ ਪਹਿਲੂਆਂ ਤੇ ਸੀਮਤ ਰਵਾਂ ਤਾਂ ਕੰਗਣਾ ਦਾ ਇਹ ਤੀਜਾ ਅਜਿਹਾ ਬਿਆਨ ਆ। ਪਹਿਲਾ ਬਿਆਨ ਉਹਦਾ 27 ਨਵੰਬਰ 2020 ਨੂੰ ਰਾਤ ਨੂੰ 10 ਕੁ ਵਜੇ ਇੱਕ ਪੋਸਟ ਪਾਈ ਉਹਨੇ, ਹੈ ਨਾ, ਮਤਲਬ ਉਹਦੇ 'ਚ ਉਹਨੇ ਬਕਾਇਦਾ ਤੌਰ ਤੇ ਸ਼ਾਹੀਨ ਬਾਗ ਦੇ ਵਿੱਚ ਜਿਹੜਾ ਅੰਦੋਲਨ ਚੱਲ ਰਿਹਾ ਸੀਗਾ ਉਸ ਸਮੇਂ, ਹੈ ਨਾ, ਉਹਦੇ ਹਵਾਲੇ ਨਾਲ, ਮਤਲਬ ਉੱਥੋਂ ਜਿਹੜੀ ਬੀਬੀ ਉੱਥੇ ਧਰਨੇ ਤੇ ਬੈਠਦੀ ਸੀ ਬਿਲਕਿਸ ਬਾਨੋ, ਹੈ ਨਾ, ਉਹਨੂੰ ਇੱਕ ਅੰਦੋਲਨ ਦੇ ਵਿੱਚ ਜਿਹੜੀ ਬੀਬੀ ਬੈਠਦੀ ਸੀ ਉਸ ਨੂੰ ਬਿਲਕਿਸ ਬਾਨੋ ਦੱਸਤਾ ਕਿ ਉੱਥੇ ਵੀ ਬੈਠਦੀ ਸੀ, ਇੱਥੇ ਵੀ ਬੈਠਦੀ ਸੀ।
ਕਿਸਾਨ ਅੰਦੋਲਨ ਦੇ ਵਿੱਚ ਪੰਜਾਬ ਦੀ ਇੱਕ ਮਾਤਾ ਦੀ ਤੁਲਨਾ ਹੈ ਜਾਂ ਮਾਤਾ ਦੀ ਤਸਵੀਰ ਨੂੰ ਬਿਲਕਿਸ ਬਾਨੋ ਦੀ ਤਸਵੀਰ ਦੱਸ ਕੇ ਬੀਬੀ ਨੇ ਲਿਖਤਾ ਕਿ ਤਾਂ 100-100 ਰੁਪਈਆ ਲੈ ਕੇ। ਮੈਂ ਕਹਿੰਦਾ ਚਾਹੇ ਬਿਲਕਿਸ ਬਾਨੋ ਹੀ ਹੁੰਦੀ ਉਹ, ਤਾਂ ਵੀ ਕੰਗਣਾ ਨੂੰ ਇਹ ਅਧਿਕਾਰ ਕਿਹਨੇ ਦਿੱਤਾ ਕਿ ਉਹ ਕਿਸੇ ਬਾਰੇ ਵੀ ਊਲ ਜਲੂਲ ਬੋਲ ਸਕਦੀ ਹੈ? ਕਹਿੰਦੀ ਜੀ ਇਹ ਤਾਂ ਦਿਹਾੜੀ ਤੇ ਆਉਂਦੇ ਨੇ, 100-100 ਰੁਪਈਆ ਲੈ ਕੇ ਬੈਠਦੀਆਂ ਨੇ, ਤੇ ਰੇਲ ਬਣ ਗਈ ਉਹਦੀ। ਚਲੋ ਜੀ, ਉਸ ਸਮੇਂ ਬੀਜੇਪੀ ਦੀ ਸਰਕਾਰ ਸੀ, ਉਹਨਾਂ ਨੂੰ ਵੀ ਸਵਾਦ ਆਉਂਦਾ ਸੀ ਕਿ ਹਾਂ ਵੀ ਅੰਦੋਲਨ ਦੇ ਖਿਲਾਫ ਬੋਲਿਆ ਜਾਣਾ ਤੇ ਇਸ ਲਈ ਬੋਲ ਰਹੀ ਹੈ। ਪਰ ਦੂਜਾ ਬਿਆਨ ਉਹਦਾ ਲੰਘੇ ਦਿਨਾਂ ਦੀ ਗੱਲ ਹੈ। ਭਾਰਤ ਦੇ ਇੱਕ ਵੱਡੇ ਮੀਡੀਆ ਅਦਾਰੇ ਨੇ ਇੱਕ ਇੰਟਰਵਿਊ ਕੀਤੀ ਕੰਗਣਾ ਦੀ, ਤੇ ਉਹਦੇ ਵਿੱਚ ਕੰਗਣਾ ਕੀ ਕਹਿੰਦੀ ਆ ਕਿ ਕਿਸਾਨ ਅੰਦੋਲਨ ਦੇ ਦੌਰਾਨ ਤਾਂ ਕਤਲ ਹੋਏ ਨੇ, ਰੇਪ ਹੋਏ ਨੇ। ਉਹ ਕਹਿੰਦੀ ਇਹ ਤਾਂ ਸਰਕਾਰ ਨੂੰ ਸਮਝ ਆ ਗਈ, ਸਾਡੇ ਆਕਾਵਾਂ ਨੂੰ, ਲੀਡਰਸ਼ਿਪ ਨੂੰ ਸਮਝ ਆ ਗਈ ਕੀ ਹੋਣ ਜਾ ਰਿਹਾ। ਜੇ ਉਹ ਸਮਾਂ ਰਹਿੰਦੇ ਇਹ ਕਾਨੂੰਨ ਵਾਪਸ ਨਾ ਲਏ ਹੁੰਦੇ ਤਾਂ ਪੰਜਾਬ ਵਾਲਿਆਂ ਨੇ ਤਾਂ ਬੰਗਲਾਦੇਸ਼ ਬਣਾ ਦੇਣਾ ਸੀ ਭਾਰਤ। ਇਹ ਇੱਕ ਮੈਂਬਰ ਪਾਰਲੀਮੈਂਟ ਦੇ ਬੋਲ ਨੇ, ਇਹ ਉਹਦਾ ਲੈਵਲ ਹੈ। ਇਸ ਮਸਲੇ ਨੇ ਘਸਮਾਨ ਪਾਇਆ। ਇਹ ਤਾਂ ਲੰਘੇ ਦਿਨਾਂ ਦੀ ਗੱਲ ਹੈ ਜੇ। ਇਹ ਹੁਣ ਤੀਜਾ ਬਿਆਨ ਆ ਗਿਆ ਉਹਦਾ, ਹੁਣ ਤੀਸਰੇ ਬਿਆਨ ਤੇ ਉਹਦੇ ਫਿਰ ਵਿਵਾਦਾਂ 'ਚ ਆ ਗਈ। ਸੋ ਬੇਸ਼ੱਕ ਇੱਕ ਸਾਲ ਤੋਂ ਵੱਧ ਕਿਸਾਨ ਅੰਦੋਲਨ ਦਿੱਲੀ ਦੀਆਂ ਬਰੂਹਾਂ ਤੇ ਚੱਲਿਆ, ਉਹ ਤੋਂ ਬਾਅਦ ਇਹ ਕਾਨੂੰਨ ਵਾਪਸ ਹੋਏ, ਪਰ ਕੰਗਣਾ ਰਣੌਤ ਦਾ ਇਸ ਦੇ ਹੱਕ 'ਚ ਕਹਿਣਾ, ਬੇਸ਼ੱਕ ਹੁਣ ਇਹ ਕਹਿਣਾ ਕਿ ਮੈਂ ਅਫਸੋਸ ਪ੍ਰਗਟਾਉਂਦੀ ਆਪਣੇ ਬੋਲਾਂ ਲਈ, ਬੋਲਾਂ ਨੂੰ ਵਾਪਸ ਲੈਂਦੀ ਹਾਂ, ਪਰ ਉਹਨੇ ਮੁੱਦਾ ਛੇੜਤਾ। ਦੂਏ ਪਾਸੇ ਦਿੱਲੀ ਦੇ ਵਿੱਚ ਸ਼ਿਵਰਾਜ ਚੌਹਾਨ ਜਿਹੜੇ ਹੁਣ ਖੇਤੀ ਮੰਤਰੀ ਨੇ ਦੇਸ਼ ਦੀ ਸਰਕਾਰ ਦੇ ਵਿੱਚ, ਉਹ ਬਕਾਇਦਾ ਤੌਰ ਤੇ ਭਾਜਪਾ ਹਿਤੈਸ਼ੀ ਜਾਂ ਤਿੰਨ ਕਾਨੂੰਨਾਂ ਦੇ ਹਿਤੈਸ਼ੀ ਜਾਂ ਭਾਜਪਾ ਦੇ ਝੋਲੀ ਚੁੱਕ ਉਹਨਾਂ ਲੀਡਰਾਂ ਨੇ ਇੱਕ ਬੈਠਕ ਕਰਕੇ ਹਟੇ ਨੇ। ਵੈਸੇ ਉਹ ਦਮ ਭਰ ਰਹੇ ਨੇ ਕਿ ਅਸੀਂ ਦੇਸ਼ ਭਰ ਚੋਂ ਬੁਲਾ ਰਹੇ ਹਾਂ, ਹਰ ਮੰਗਲਵਾਰ ਜੀ ਇਹੋ ਜਿਹੀ ਮੀਟਿੰਗ ਹੋਇਆ ਕਰੂਗੀ, ਵੱਖ-ਵੱਖ ਸੂਬਿਆਂ ਚੋਂ ਕਿਸਾਨ ਬੁਲਾਏ ਜਾਣ ਕਰਨਗੇ, MSP ਤੇ ਕੰਮ ਕਰ ਰਹੇ ਹਾਂ, ਦਾਲਾਂ ਫਸਲਾਂ ਤੇ ਕੰਮ ਕਰ ਰਹੇ। ਮੈਂ ਕਹਿੰਦਾ ਚੰਗੀ ਗੱਲ ਹੈ ਸਰਕਾਰ ਕਰੇ, ਪਰ ਇੱਕ ਪਾਸੇ ਫਿਰ ਉਹਨਾਂ ਧਿਰਾਂ ਨੂੰ ਇਕੱਠਿਆਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੇ ਤਿੰਨ ਖੇਤੀ ਕਾਨੂੰਨਾਂ ਦੇ ਹੱਕ 'ਚ ਸੀ, ਜਿਹੜੇ ਕਿਸਾਨ ਅੰਦੋਲਨ ਨੂੰ ਭੰਡਦੇ ਸੀ, ਜਿਹੜੇ ਉਸ ਨੂੰ ਚਾਈਨੀਜ਼, ਪਾਕਿਸਤਾਨੀ, ਖਾਲਿਸਤਾਨੀ, ਅੱਤਵਾਦੀ ਪਤਾ ਨਹੀਂ ਕੀ ਕੀ ਦੱਸਦੇ ਸੀ ਤੇ ਆ ਕੰਗਣਾ ਵਰਗੇ ਬਿਆਨਾਂ ਦੀ ਹਮਾਇਤ ਕਰਦੇ ਸੀ, ਤੇ ਦੂਏ ਪਾਸੇ ਕੰਗਣਾ ਦੇ ਇਹ ਬੋਲ ਆ ਰਹੇ ਨੇ। ਬੇਸ਼ੱਕ ਬੋਲ ਵਾਪਸ ਹੋ ਗਏ, ਪਰ ਸੱਚਾਈ ਇਹ ਹੈ ਕਿ ਕਮਾਨ ਚੋਂ ਨਿਕਲਿਆ ਤੀਰ ਤੇ ਜ਼ੁਬਾਨ ਚੋਂ ਨਿਕਲੇ ਬੋਲ ਵਾਪਸ ਨਹੀਂ ਹੁੰਦੇ ਜਨਾਬ। ਸੋ ਇਹ ਸੋਚਣ ਦੀ ਲੋੜ ਹੈ ਕਿ ਕੰਗਣਾ ਬੋਲ ਰਹੀ ਹੈ ਕਿ ਇਹਦੇ ਵਿੱਚ ਕੋਈ ਹੋਰ ਬੋਲ ਰਿਹਾ, ਕੀ ਕਾਰਪੋਰੇਟ ਘਰਾਣੇ ਬੋਲ ਰਹੇ ਨੇ ਜਾਂ ਸਰਕਾਰ ਬੋਲ ਰਹੀ ਹੈ? ਇਹ ਸਵਾਲ ਵੱਡਾ ਬਣ ਗਿਆ।